ਇਹ ਸੀ ਸਾਡੇ ਨੌਜਵਾਨ ਆਗੂ ਸੁੱਖ ਜਗਰਾਉਂ। ਹੁਣ ਮੈਂ ਬੇਨਤੀ ਕਰਦਾ ਬੀਕੇਯੂ ਕਰਾਂਤੀਕਾਰੀ ਦੇ ਦੁਆਬਾ ਜ਼ੋਨ ਦੇ ਪ੍ਰਧਾਨ ਨਛੱਤਰ ਸਿੰਘ ਨੂੰ, ਕਿਉਂਕਿ ਦੁਆਬੇ ਦੇ ਵਿੱਚ ਇਹਨਾਂ ਵੀਰਾਂ ਨੇ ਬੜੀ ਹਿੰਮਤ ਕੀਤੀ ਆ, ਕੋਈ ਸੱਦਾ ਹੋਵੇ। ਤੇ ਮੈਂ ਇਹਨਾਂ ਦੀ ਇੱਕ ਵਿਸ਼ੇਸ਼ਤਾ ਹੋਰ ਦੱਸਾਂ, ਮੈਂ ਬੜਿਆਂ ਆਗੂਆਂ ਨਾਲ ਗੱਲਬਾਤ ਕਰਦਾ, ਆਗੂ ਦੋ ਤਰ੍ਹਾਂ ਦੇ ਹੁੰਦੇ ਆ। ਇੱਕ ਤਾਂ ਉਹ ਆਗੂ ਹੁੰਦੇ ਆ ਜਿਹਨੂੰ ਆਪਾਂ ਕਹੀਏ ਵੀ ਯਾਰ ਆਹ ਜਥੇਬੰਦੀ ਨੇ ਕੰਮ ਦੇਤਾ, ਉਹ ਕਹਿਣਗੇ ਪ੍ਰਧਾਨ ਜੀ ਇਹ ਕੀ ਵੀ ਹੋਊ, ਉਹ ਕੀ ਹੋਊ। ਪਰ ਮੈਂ ਨਛੱਤਰ ਦੇ ਮੂੰਹੋਂ ਅਜੇ ਤੱਕ ਇਹ ਗੱਲ ਨਹੀਂ ਸੁਣੀ। ਜੋ ਕਹਿੰਦਾ ਇਹਨੇ ਕਹਿਣਾ ਬਾਈ ਤੂੰ ਪਰਵਾਹ ਨਾ ਕਰ, ਫਿਕਰ ਨਾ ਕਰ। ਸੋ ਚੜ੍ਹਦੀ ਕਲਾ ਵਾਲੇ ਆਪਣੇ ਮੁੰਡੇ ਆ ਇਹ। ਨਛੱਤਰ ਸਿੰਘ ਬਿਜਲੀ ਲੰਗਰੋਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਧੰਨਵਾਦ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਦੂਰੋਂ ਦੂਰੋਂ ਚੱਲ ਕੇ ਬਾਈ ਦਾ ਤੇ ਲੜਦੇ ਲੋਕਾਂ ਦਾ ਸਾਥ ਦੇਣ ਵਾਸਤੇ ਪਹੁੰਚੇ ਨੇ। ਮੈਂ ਕੋਈ ਬੜੀ ਲੰਬੀ ਨਹੀਂ ਗੱਲ ਕਰਨੀ, ਨਾ ਕੋਈ ਮੈਂ ਬੜਾ ਵੱਡਾ ਬੁਲਾਰਾ ਮੈਂ। ਧੰਨਵਾਦ, ਬਾਈ ਜੀ ਨੇ ਇੱਜ਼ਤ ਬਖਸ਼ੀ। ਮੈਂ ਤਾਂ ਗੱਲ ਕਰਨੀ ਵੀ ਕਾਨੂੰਨ ਦਾ ਇਹਨਾਂ ਨੇ ਮਜ਼ਾਕ ਬਣਾ ਲਿਆ। 307 ਦਾ ਮਤਲਬ ਹੁੰਦਾ ਡੇਂਜਰ ਆਫ ਲਾਈਫ। ਜਿਹੜੀ ਸਰੀਰ ਦੇ ਵਿੱਚ ਉੱਪਰਲੀ ਖੋਪੜੀ ਹੁੰਦੀ ਆ, ਜਦੋਂ ਉਹਦੇ ਵਿੱਚ ਬਹੁਤ ਤਿੱਖੀ ਤੇਜ਼ ਧਾਰ ਜਾਂ ਬਹੁਤ ਕੋਈ ਭਾਰੀ ਚੀਜ਼ ਮਾਰੀ ਜਾਵੇ, ਜਿਹੜੀ ਉੱਪਰਲਾ ਮਾਸ ਪਾੜ ਕੇ ਥੱਲੇ ਖੋਪੜੀ ਦੇ ਵਿੱਚ ਜਦੋਂ ਫ੍ਰੈਕਚਰ ਹੋ ਜਾਂਦਾ, ਫਿਰ ਡੇਂਜਰ ਆਫ ਲਾਈਫ ਡਾਕਟਰ ਲਿਖਦੇ ਆ, ਫਿਰ 307 ਲੱਗਦੀ ਆ। ਇਹ 1.5 ਕਿਲੋਮੀਟਰ ਤੋਂ ਨਾ ਤਾਂ ਸਾਡਾ ਏਡਾ ਲੰਬਾ ਹੱਥ ਸੀ ਤੇ ਨਾ ਹੀ ਸਾਡੇ ਕਿਸਾਨ ਸ਼ਕਤੀਮਾਨ ਸੀ ਵੀ ਉੱਡ ਕੇ ਗਏ ਤੇ ਮੋਦੀ ਨੂੰ ਹੱਥ ਪਾਏ। ਹਾਂ, ਜਿੱਦਣ ਕਿਤੇ ਸੱਚੀ ਉਹਦੀ ਗਿੱਚੀ ਨੂੰ ਹੱਥ ਪੈ ਗਿਆ, ਫਿਰ ਧਾਰਾ ਵੀ ਲਾ ਦਿਓ। ਫਿਰ ਅਸੀਂ ਇਹ ਵੀ ਨਹੀਂ ਕਹਾਂਗੇ ਵੀ ਸਾਨੂੰ ਜੇਲ੍ਹ ਕੱਟਣੀ ਔਖੀ ਆ, ਜਾਂ ਬਾਈ ਜੀਰੇ ਹੋਣੀ ਇਹ ਕਹਿਣਗੇ ਵੀ ਅਸੀਂ ਇਹ ਗੁਨਾਹ ਨਹੀਂ ਕੀਤਾ ਜਾਂ ਇਹ ਗਲਤੀ ਨਹੀਂ ਕੀਤੀ। ਆਪਣੇ ਲੋਕਾਂ ਵਾਸਤੇ ਲੜਨਾ, ਜੇਲ੍ਹਾਂ ਕੱਟਣੀਆਂ ਸਾਨੂੰ ਵਿਰਾਸਤ 'ਚ ਹੀ ਮਿਲਿਆ। ਮੈਂ ਆ ਬਾਈ ਜੀ ਦੀ ਗੱਲ ਕਰਦੇ, ਅੱਜ ਬਾਈ ਬਲਦੇਵ ਸਿੰਘ ਜੀਰੇ ਦੀ ਬਦੌਲਤ ਆ ਵੀ ਮੇਰੇ ਵਰਗੇ ਲੋਕ ਵੀ ਜਥੇਬੰਦੀਆਂ ਦੇ ਵਿੱਚ ਆਉਣ ਲੱਗ ਗਏ। ਜਿਹੜੇ 307 ਦੀ ਗੱਲ ਕਰਦੇ ਆ, ਇਹੋ ਜਿਹੀਆਂ 15 16 307 ਭੁਗਤ ਗਏ, ਭੁਗਤ ਕੇ ਮੈਂ 10 ਸਾਲ ਘਰੋਂ ਬਾਹਰ ਰਿਹਾ। ਪਰ ਆਹ ਜਿਹੜਾ ਕਾਨੂੰਨ, ਇਹ ਕਾਨੂੰਨ ਗੋਰਿਆਂ ਨੇ ਬਣਾਇਆ ਸੀ ਤੁਹਾਨੂੰ ਮੈਨੂੰ ਮੇਰੇ ਵਰਗੇ ਤੁਹਾਡੇ ਵਰਗੇ ਲੋਕਾਂ ਨੂੰ ਗੁਲਾਮ ਬਣਾਈ ਰੱਖਣ ਲਈ। ਸੋ ਇਹਨਾਂ ਨੂੰ ਲੱਗਦਾ ਵੀ ਜੇ ਇਦਾਂ ਦੇ ਪਰਚੇ ਕਰਾਂਗੇ, ਇਹ ਸਾਲ ਸਾਲ ਜੇਲ੍ਹ 'ਚ ਬੈਠੇ ਰਹਿਣਗੇ, ਅਸੀਂ ਚਲਾਨ ਨਾ ਪੇਸ਼ ਕਰਾਂਗੇ, ਇਹਨਾਂ ਦੇ ਪਰਿਵਾਰ ਕਹਿਣਗੇ ਵੀ ਤੁਸੀਂ ਕੀ ਲੈਣਾ ਲੋਕਾਂ ਤੋਂ। ਸੋ ਇਹ ਤੁਹਾਡੇ ਹੱਥ ਆ ਵੀ ਬਾਈ ਬਲਦੇਵ ਸਿੰਘ ਜੀਰੇ ਦਾ ਜਾਂ ਜਿਹੜੇ ਬਾਕੀ 150 ਕਿਸਾਨ ਆ ਉਹਨਾਂ ਦਾ ਸਾਥ ਦੇਣਾ, ਤਾਂ ਗਾਂਹ ਮਾਵਾਂ ਇਹੋ ਜਿਹੇ ਸੂਰਮੇ, ਇਹੋ ਜਿਹੇ ਲੜਨ ਵਾਲੇ ਲੀਡਰ ਆਪਣੇ ਮੂਹਰੇ ਜੰਮਦੇ ਰਹਿਣ ਤੇ ਸਾਡੀ ਮਾਵਾਂ ਜੰਮਦੀਆਂ ਰਹਿਣ ਤੇ ਸਾਡੀ ਮਦਦ ਕਰਦੇ ਰਹਿਣ, ਸਾਡੇ ਨਾਲ ਖੜਦੇ ਰਹਿਣ ਲੋਕ। ਜਾਂ ਫਿਰ ਉਹੋ ਜਿਹੇ ਜੰਮਣੇ ਆ ਜਿਹੜੇ ਪਹਿਲਾਂ ਕਹਿੰਦੇ ਸੀ ਅਸੀਂ ਆਮ ਆ, ਅਸੀਂ ਤੁਹਾਡੇ ਆਪਣੇ ਪੋਤੇ ਆਂ ਤੇ ਜਿੱਦਣ ਆਪਣੇ ਲੋਕਾਂ ਨਾਲ ਖੜਨ ਦੀ ਵਾਰੀ ਹੋਈ, ਜਾ ਕੇ ਦੁਸ਼ਮਣ ਨਾਲ ਖੜ ਗਏ। ਇੱਕ ਵਾਰੀ ਪਹਿਲਾਂ ਵੀ ਬਾਈ ਹੁਣੀ ਗੱਲ ਕਰਦੇ ਹੁੰਦੇ ਆ ਵੀ ਜਿਹੜੇ ਜੰਗਾਂ ਯੁੱਧਾਂ ਨੂੰ ਜਾਣ ਵਾਲੇ ਘੋੜੇ ਹੁੰਦੇ ਆ, ਉਹ ਮੇਲਿਆਂ 'ਤੇ ਨਹੀਂ ਨੱਚਦੇ। ਪੰਜਾਬੀਓ, ਆਪਾਂ ਨੂੰ ਅੱਜ ਤੱਕ ਇਹ ਨਹੀਂ ਪਤਾ ਲੱਗਾ ਵੀ ਜਿਹੜੇ ਨਾਟਕ ਕਰਨ ਵਾਲੇ, ਨੌਟੰਕੀ ਕਰਨ ਵਾਲੇ ਲੋਕ ਹੁੰਦੇ ਆ, ਉਹਨਾਂ ਨੂੰ ਕਦੀ ਕੁਰਸੀ ਨਹੀਂ ਦੇਈਦੀ। ਅਸੀਂ ਨਕਲੀ ਅਸਲੀ ਸੂਰਮਿਆਂ 'ਚ ਫਰਕ ਕਰਨਾ ਹੀ ਭੁੱਲ ਗਏ। ਜਿਹਨੇ ਚਾਰ ਫੇਸਬੁੱਕ ਤੇ ਜਾਂ ਟੀਵੀ ਤੇ ਗੱਲਾਂ ਕਰਾਤੀਆਂ, ਪਿਛਲੀ ਪਾਰਟੀ ਨੂੰ ਭੰਡ ਲਿਆ, ਉਹਨੂੰ ਅਸੀਂ ਚੱਕ ਕੇ ਮੁੱਖ ਮੰਤਰੀ ਬਣਾਤਾ। ਉਹ ਕੋਈ ਚੈੱਕ ਤਾਂ ਕਰ ਲਓ ਵੀ ਉਹਨੇ ਕਿੰਨੇ ਕੁ ਸੂਰਮੇ ਵਾਲੇ ਕੰਮ ਕੀਤੇ ਆ। ਪਹਿਲਾਂ ਅਕਾਲ ਤਖਤ ਸਾਹਿਬ ਦਾ ਜਥੇਦਾਰ, ਬੁੱਢਾ ਦਲ ਦਾ ਜਥੇਦਾਰ ਉਹਨੂੰ ਲਾਉਂਦੇ ਹੁੰਦੇ ਸੀ ਜਿਹਦੇ ਸਰੀਰ ਤੇ ਜ਼ਿਆਦਾ ਫੱਟ ਹੁੰਦੇ ਸੀ, ਜਿਹੜਾ ਜਰਨੈਲ ਮੂਹਰੇ ਹੋ ਕੇ ਲੜਦਾ ਹੁੰਦਾ ਸੀ। ਚਾਹੇ ਅਕਾਲੀ ਫੂਲਾ ਸਿੰਘ, ਹਰੀ ਸਿੰਘ ਨਲੂਆ, ਜਿੰਨੇ ਵੀ ਮੂਹਰੇ ਆਪਣੇ ਜਥੇਦਾਰ ਬਣਾਏ ਸੀ, ਉਹਨਾਂ ਦੇ ਸਰੀਰ ਤੇ ਫੱਟ ਦੇਖੇ ਜਾਂਦੇ ਸੀ ਕਿ ਇੰਨੇ ਜੋਗਾ ਹੈਗਾ ਮੂਹਰੇ ਹੋ ਕੇ ਲੜਨ ਨੂੰ। ਤੇ ਅਸੀਂ ਉਹਨੂੰ ਚੱਕ ਕੇ ਆਪਣਾ ਪੰਜਾਬ ਦਾ ਜਥੇਦਾਰ ਬਣਾਤਾ, ਜਿਹੜਾ ਬੁੜੀਆਂ ਵਾਂਗੂ ਪੈਸੇ ਲੈ ਲੈ ਕੇ ਅਖਾੜਿਆਂ ਮੇਲਿਆਂ 'ਚ ਨੱਚਦਾ ਹੁੰਦਾ ਸੀ। ਅੱਗੇ ਤੁਹਾਡੀ ਪੰਜਾਬੀਆਂ ਦੀ ਮਰਜ਼ੀ, ਤੁਸੀਂ ਗਾਂਹ ਕਿਹਨੂੰ ਵਾਰਸ ਬਣਾਉਣਾ ਵਾ। ਇਹ ਤੁਸੀਂ ਸਾਥ ਦਿੰਦੇ ਰਹੋਗੇ ਸੂਰਮਿਆਂ ਦਾ, ਯੋਧਿਆਂ ਦਾ, ਤੇ ਧਰਤੀ ਹੱਸਦੀ ਵਸਦੀ ਖੁਸ਼ਹਾਲ ਰਹੂਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਕੁਝ ਬੁਲਾਰਿਆਂ ਤੋਂ ਅਸੀਂ ਮਾਫੀ ਮੰਗਦੇ ਹਾਂ, ਬੁਲਾ ਸਕਦੇ ਹਾਂ, ਪਰ ਜੇ ਮੂਹਰੇ ਇਕੱਠ ਨਾ ਹੋਇਆ, ਬੁਲਾਰੇ ਨੂੰ ਤੋਹੀਨ ਲੱਗਦੀ ਆ ਆਪਦੀ। ਜਿਵੇਂ ਕਸ਼ਮੀਰ ਸਿੰਘ ਮਜ਼ਦੂਰ ਕਿਸਾਨ ਸਾਂਝਾ ਮੋਰਚਾ ਪਾਰਟੀ, ਉਹ ਆਏ ਸੀ, ਸੁਖਰਾਮ ਸਿੰਘ ਜ਼ਿਲ੍ਹਾ ਪ੍ਰਧਾਨ ਮਜ਼ਦੂਰ ਮੁਕਤੀ ਮੋਰਚਾ, ਉਹ ਵੀ ਸਾਡੇ ਕੋਲੇ ਆਏ ਸੀ। ਅਸੀਂ ਦੋਵੇਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ, ਬਹੁਤ ਖਿੱਚ ਕੇ ਚਲਾਉਣ ਦੀ ਕੋਸ਼ਿਸ਼ ਕੀਤੀ ਯਾਰ, ਪਰ ਫੇਰ ਵੀ ਥੋੜ੍ਹਾ ਜਿਹਾ ਰਹਿ ਗਿਆ ਕੰਮ। ਹੁਣ 2 ਮਿੰਟ ਵਾਸਤੇ ਜੱਸਾ ਸਿੰਘ ਮਾਛੀਵਾੜਾ, ਇਹ BKU Sidhupur ਵੱਲੋਂ ਆਏ ਆ, ਤੇ ਉਸ ਤੋਂ ਬਾਅਦ ਆਪਣੇ ਲਾਸਟ ਬੁਲਾਰੇ, ਆਖਰੀ ਬੁਲਾਰੇ ਭੈਣ ਸੁਖਵਿੰਦਰ ਕੌਰ, ਉਹ ਆਏ ਹੋਇਆਂ ਦਾ ਧੰਨਵਾਦ ਵੀ ਕਰੂਗੀ ਤੇ ਆਪਣੀ ਗੱਲ ਵੀ ਕਹੂਗੀ। ਸੋ ਆਓ ਜੱਸਾ ਜੀ।
ਸਭ ਤੋਂ ਪਹਿਲਾਂ ਗੁਰਾਂ ਦੀ ਬਖਸ਼ੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲਣ ਨੂੰ ਤਾਂ ਬਹੁਤ ਮਨ ਕਰਦਾ, ਜਿੱਦਾਂ ਪ੍ਰਧਾਨ ਜੀ ਬਲਦੇਵ ਜੀਰਾ ਜੀ ਨੇ ਕਿਹਾ ਕਿ ਟਾਈਮ ਦੀ ਬਹੁਤ ਘਾਟ ਹੈ। ਤੁਸੀਂ ਸਾਡੇ ਫਿਰੋਜ਼ਪੁਰ ਵਿੱਚ ਦੂਰੋਂ ਦੂਰੋਂ ਆਏ ਹੋ, ਮੈਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ। ਪ੍ਰਧਾਨ ਸਰਜੀਤ ਫੂਲ ਜੀ, ਚੇਅਰਮੈਨ ਸਾਹਿਬ ਕ੍ਰਾਂਤੀਕਾਰੀ ਯੂਨੀਅਨ ਦੇ ਬੈਠੇ ਆ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ ਕਿ ਇੱਕ ਨੌਜਵਾਨ ਜਿਹੜਾ ਆਗੂ ਬਲਦੇਵ ਸਿੰਘ ਜੀਰਾ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਪਹਿਲਾਂ ਫੈਕਟਰੀਆਂ ਦਾ ਧਰਨਾ ਜਿੱਤਿਆ। ਉਸ ਤੋਂ ਬਾਅਦ ਮੈਂ ਇਹ ਬੀਜੇਪੀ ਸਰਕਾਰ ਤੇ ਪੰਜਾਬ ਸਰਕਾਰ ਨੂੰ ਮਾੜਾ ਜਿਹਾ ਇੱਕ ਸੁਨੇਹਾ ਲਾ ਦਿਆਂ ਸਟੇਜ ਰਾਹੀਂ। ਅਜੇ ਤੱਕ ਕ੍ਰਾਂਤੀਕਾਰੀ ਯੂਨੀਅਨ ਇੱਕ ਦੀ ਕਾਲ ਸੀਗੀ ਤੇ ਇੰਨੇ ਜਥੇਬੰਦੀਆਂ ਦੇ ਲੋਕ ਇਕੱਠੇ ਹੋ ਗਏ, ਤੇ ਜਦੋਂ ਦੋਵਾਂ ਫੋਰਮਾਂ ਦੀ ਕਾਲ ਹੋਈ ਤੇ ਇੱਥੇ ਫਿਰੋਜ਼ਪੁਰ 'ਚ ਲੋਕ ਤਰਸਣਗੇ ਫਿਰੋਜ਼ਪੁਰ 'ਚ ਵਹੀਕਲ ਲੈ ਕੇ ਵੜਨ ਨੂੰ। ਇਹ ਮੈਂ ਗੱਲ ਕਹਿਣੀ ਚਾਹੁੰਦਾ, ਸਾਡੇ ਜਿਹੜੇ ਹੈਗਾ ਪੰਜਾਬ ਸਰਕਾਰ ਦਾ ਜਿਹੜੇ ਕਾਨੂੰਨ ਹੈ, ਮੈਂ ਪ੍ਰਸ਼ਾਸਨ ਦੀ ਗੱਲ ਕਰਦਾ ਕਿ 2 ਤੋਂ 2.5 ਸਾਲ ਲੱਗ ਗਏ ਜਿਹੜਾ ਕਿ ਇਹ ਦੱਸਣ ਲਈ ਕਿ ਪ੍ਰਧਾਨ ਮੰਤਰੀ ਮੋਦੀ ਦੇ ਕਾਫਲੇ ਤੇ ਅਟੈਕ ਹੋਇਆ ਸੀ, 307 ਦਾ ਪਰਚਾ ਦਰਜ ਕਰਾ ਦਿੱਤਾ। ਜੇ ਆਮ ਕੋਈ ਇਨਸਾਨ ਹੈ, ਜੇ ਉਹਦਾ ਕੇਸ ਕੋਰਟ 'ਚ ਚਲਾ ਜਾਏ ਤੇ ਸਾਡਾ ਪ੍ਰਸ਼ਾਸਨ ਕਿੰਨਾ ਸਮਾਂ ਲਾਊਗਾ? ਸ਼ਾਮ ਦੀ ਟਾਈਮ ਦੀ ਘਾਟ ਹੋਣ ਕਰਕੇ ਮੈਂ ਇੱਥੇ ਹੀ ਸਮਾਪਤੀ ਕਰਦਾ। ਦੁਬਾਰਾ ਤੋਂ ਸਭ ਨੂੰ ਜੀ ਆਇਆਂ ਕਹਿੰਦਾ, ਏਦਾਂ ਹੀ ਏਕਾ ਬਣਾ ਕੇ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਇੱਕ ਦੋ ਬੇਨਤੀਆਂ ਦਾ, ਇੱਕ ਤਾਂ ਬੰਦਿਆਂ ਦੇ ਵੀ ਦੁੱਧ ਬਹੁਤ ਵਧਿਆ ਪਿਆ, ਦੁੱਧ 'ਚ ਪੱਤੀ ਪਾਤੀ ਸਿੱਧੀ, ਜਾਣ ਲੱਗੇ ਸਾਰਿਆਂ ਨੇ ਪੀ ਕੇ ਜਾਣੀ ਆ। ਠੀਕ ਆ ਜੀ, ਉਹ ਵਧਣ ਨਹੀਂ ਦੇਣਾ ਆਪਾਂ। ਦੂਜੀ ਗੱਲ ਭਰਾਓ, ਜਿੰਨੇ ਵੀ ਤੁਸੀਂ ਇੱਥੇ ਆਏ ਹੋ, ਜਾ ਕੇ ਇਹ ਨਹੀਂ ਸੋਚਣਾ ਵੀ ਨਿਬੜ ਗਿਆ। ਜਿੰਨਾ ਚਿਰ ਲੀਕ ਨਹੀਂ ਮਰਾਉਂਦੇ ਓਨਾ ਚਿਰ ਆਪਦੇ ਘੋੜਿਆਂ ਤੇ ਕਾਠੀਆਂ ਪਾਈ ਰੱਖੋ। ਪਹਿਲੀ ਗੱਲ ਤਾਂ ਜਿਹੋ ਜਿਹੇ ਪੰਜਾਬ ਦੇ ਹਾਲਾਤ ਆ, ਉਹ ਗੱਲ ਬਣ ਗਈ ਆ ਵੀ ਪੰਜਾਬ ਦੇ ਜਾਏ ਨੂੰ ਨਿੱਤ ਮੁਹਿੰਮਾਂ। ਜੇ ਪੰਜਾਬ ਤੇ ਆਉਣਾ ਵਾ ਤੇ ਤੁਹਾਡੇ ਘੋੜਿਆਂ ਤੇ ਕਾਠੀਆਂ ਸਦਾ ਹੀ ਪਈਆਂ ਰਹਿਣ ਤੇ ਤੁਸੀਂ ਨਿੱਤ ਮੁਹਿੰਮਾਂ ਤੇ ਚੜ੍ਹੇ ਰਹੋ, ਤਾਂ ਪੰਜਾਬ ਬਚਣਾ ਵਾ। ਸੋ ਸਾਡੇ ਆਖਰੀ ਬੁਲਾਰੇ ਭੈਣ ਸੁਖਵਿੰਦਰ ਕੌਰ ਜੀ ਤੁਹਾਡੇ ਨਾਲ ਆਪਣੀ ਗੱਲ ਸਾਂਝੀ ਕਰਨਗੇ।
ਅੱਜ ਦੀ ਇਸ ਚੇਤਾਵਨੀ ਰੈਲੀ 'ਚ ਪੰਜਾਬ ਦੇ ਕੋਨੇ-ਕੋਨੇ ਤੋਂ ਪਹੁੰਚੇ ਬਹੁਤ ਹੀ ਸੰਘਰਸ਼ੀਲ ਬਹਾਦਰ ਭੈਣੋ ਤੇ ਭਰਾਵੋ, ਵੱਖ-ਵੱਖ ਜਥੇਬੰਦੀਆਂ ਦੇ ਅਤੇ ਸੰਸਥਾਵਾਂ ਦੇ ਆਗੂ ਸਾਹਿਬਾਨ, ਸਾਡੇ ਨੌਜਵਾਨ ਜਿਹੜੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਲੜਦੇ ਆ ਤੇ ਸਰਕਾਰੀ ਜ਼ਬਰ ਦਾ ਸਾਹਮਣਾ ਕਰ ਰਹੇ ਨੇ, ਤੁਹਾਡਾ ਸਾਰਿਆਂ ਦਾ ਸਾਡੇ ਨਿੱਕੇ ਜਿਹੇ ਸੱਦੇ ਤੇ ਇੱਥੇ ਪਹੁੰਚਣ ਤੇ ਦੋਹਾਂ ਜਥੇਬੰਦੀਆਂ ਵੱਲੋਂ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਅਤੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਨਾਲ ਹੀ ਇੱਥੇ ਜੋ ਵੀ ਪ੍ਰਸ਼ਾਸਨ ਹੈ, ਜੇ ਕੋਈ ਸੈਂਟਰਲ ਏਜੰਸੀ ਵੀ ਫਿਰਦੀ ਹੈ, ਉਹ ਵੀ ਸੁਣ ਲੈ।
ਕਿ ਹੁਣ ਤੱਕ ਪੰਜਾਬ ਵਾਲੀ ਪੁਲਿਸ ਕਮਰ ਕੁੱਟਦੀ ਹੁੰਦੀ ਸੀ, ਸਾਡੇ ਭਾਸ਼ਣ ਦਿੱਤਿਆਂ ਤੋਂ 307 ਲਾਉਂਦੇ ਸੀ। ਦੋ ਵਾਰੀ ਮੇਰੇ ਤੇ ਲਾਤੀ ਹੈ ਇਹਨਾਂ ਨੇ ਤੋਂ ਪਹਿਲਾਂ, ਭਾਸ਼ਣ ਦੇਣ ਨਾਲ 307। ਤਾਂ ਹੁਣ ਇਹਨਾਂ ਨੇ ਕੀ ਕਰਤਾ ਵੀ ਉਹਦੇ ਇਕੱਠ 'ਚ ਹੀ ਨਹੀਂ ਗਏ, ਉਹਦੇ ਨੇੜੇ ਹੀ ਨਹੀਂ ਗਏ, ਫੇਰ ਵੀ ਸਾਡੇ ਸੈਂਕੜੇ ਕਿਸਾਨਾਂ ਮਜ਼ਦੂਰਾਂ ਦੇ ਉੱਤੇ 307 ਲਾਤੀ ਆ। ਇਹ 307 ਨਹੀਂ ਲਾਈ ਤੁਸੀਂ, ਇਹ ਤੁਸੀਂ ਕਿਸਾਨ ਤੇ ਮਜ਼ਦੂਰ ਲਹਿਰ ਦੀ ਪੱਗ ਨੂੰ ਹੱਥ ਪਾਇਆ। ਇਹ ਸਮਝ ਲਓ, ਇਹ ਸਮਝ ਲਓ ਕਿ ਤੁਸੀਂ ਜੇ ਕਿਸੇ ਦੀ ਪੱਗ ਨੂੰ ਹੱਥ ਪਾਓਗੇ ਤਾਂ ਮੂਹਰੋਂ ਫਿਰ ਕਿਹੋ ਜਿਹਾ ਵਿਰੋਧ ਹੋਊਗਾ। ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਇਹਦੇ 'ਚ ਕੋਈ ਜ਼ਰੂਰਤ ਨਹੀਂ ਵਿਛੇ ਪਏ ਆ ਮੋਦੀ ਮੂਹਰੇ। ਜਿਹੜਾ ਸਭ ਤੋਂ ਵੱਧ ਬੜ੍ਹਕਾਂ ਮਾਰਦਾ ਸੀ, ਉਹ ਸਭ ਤੋਂ ਵੱਧ ਪਿੱਛੇ ਹੋਇਆ। ਉਸ ਵੇਲੇ ਦਾ ਜਿਹੜਾ ਮੌਜੂਦਾ ਮੁੱਖ ਮੰਤਰੀ ਸੀ, ਉਹਨੇ ਸਿੱਧਾ ਸੱਚ ਬੋਲਦਾ, ਕਹਿੰਦਾ ਕੋਈ ਗਲਾ ਨਹੀਂ ਵੱਜਿਆ, ਕੋਈ ਝਰੀਟ ਨਹੀਂ ਆਈ। ਬਾਈ, ਤੇਰੀਆਂ 70,000 ਕੁਰਸੀਆਂ ਚੋਂ 700 ਦੇ ਬੰਦੇ ਆਏ, ਅਸੀਂ ਕੀ ਕਰੀਏ ਹੁਣ? ਇਸ ਗੱਲ ਪਿੱਛੇ ਲੋਕਾਂ ਨੂੰ ਕੁੱਟ ਦਈਏ? ਇਸ ਗੱਲ ਪਿੱਛੇ ਕਿਸਾਨਾਂ ਤੇ ਗੋਲੀਆਂ ਚਲਾ ਦਈਏ? ਬਿਲਕੁਲ ਸਹੀ ਗੱਲ ਕਹੀ ਸੀ। ਤਾਂ ਭਗਵੰਤ ਮਾਨ ਸਰਕਾਰ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਤੂੰ ਤਾਂ ਸੁਪਰੀਮ ਕੋਰਟ ਵਾਲੀ ਕਮੇਟੀ ਤੋਂ ਵੀ ਗਾਹਾਂ ਟੱਪ ਗਿਆ, ਜਿਹੜੀ ਸੈਂਟਰ ਗਵਰਨਮੈਂਟ ਦੇ ਕਹਿਣ ਤੇ ਬਣਾਈ ਹੋਣੀ ਆ ਸੁਪਰੀਮ ਕੋਰਟ ਨੇ। ਉਹਨੇ ਵੀ ਨਹੀਂ ਕਿਹਾ ਕਿਸਾਨਾਂ ਦਾ ਕੋਈ ਕਸੂਰ ਹੈ। ਤੂੰ ਇੰਨੇ ਦੂਰ ਤੱਕ ਚੌਂਕੀ ਮਾਰਨ ਚਲਿਆ ਗਿਆ ਕਿ ਆਪ ਹੀ ਸੱਟ ਬਣਾ ਲਈ, ਆਪ ਹੀ 307 ਘੋਸ਼ਿਤ ਕਰਤੀ। ਬਾਈ, ਜਿਹੜੀ ਕਲਮ ਨਾਲ 307 ਤੂੰ ਲਵਾਈ ਆ, ਉਸੇ ਕਲਮ ਨਾਲ 307 ਤੈਨੂੰ ਤੁੜਵਾ ਕੇ ਦਿਖਾਵਾਂਗੇ। ਅਗਲੀ ਗੱਲ ਕੁਲਗੜੀ ਥਾਣੇ ਵਾਲੇ ਸੁਣ ਲੈਣ, ਕੁਲਗੜੀ ਥਾਣਾ ਸੁਣ ਲੈ ਸਾਡੀ ਗੱਲ। ਆ ਭਾਂਗਰ ਪਿੰਡ ਤੁਹਾਡੇ ਨੇੜੇ ਪੈਂਦਾ, ਤੀਜੇ ਦਿਨ ਵਗ ਜਾਂਦੇ ਹੋ, ਜਾ ਕੇ ਕਦੇ ਸਰਪੰਚ ਨੂੰ ਧਮਕੀਆਂ ਦਿੰਦੇ ਹੋ, ਕਦੇ ਪਿੰਡ ਨੂੰ ਧਮਕੀਆਂ ਦਿੰਦੇ ਹੋ। ਫੇਰ ਨਾ ਕਿ ਉੱਥੇ ਤੂੜੀ ਵਾਲੇ ਕੋਠੇ 'ਚ ਬੰਦ ਕਰ ਲਏ। ਅਸੀਂ ਹੁਣ ਖੁੱਲੀ ਛੁੱਟੀ ਦੇ ਦੇਣੀ ਆ ਸਾਡੇ ਪਿੰਡਾਂ ਨੂੰ। ਜੇ ਤੁਸੀਂ ਆਏ ਐ, ਅਸੀਂ ਕਹਿ ਦੇਣਾ ਪਿੰਡਾਂ ਨੂੰ ਫੜ ਕੇ ਬਿਠਾ ਲਿਓ ਇਹਨਾਂ ਨੂੰ। ਜਿੰਨਾ ਚਿਰ ਮਾਫੀ ਨਹੀਂ ਮੰਗੋਗੇ, ਜਮਾ ਨਹੀਂ ਛੱਡਦੇ। ਰੋਟੀ ਪਾਣੀ ਦੇਵਾਂਗੇ, ਚਾਹ ਪਾਣੀ ਦੇਵਾਂਗੇ। ਤੁਹਾਡੇ ਵਾਂਗੂ ਕੁੱਟਦੇ ਨਹੀਂ, ਤੁਹਾਡੇ ਵਾਂਗੂ ਗਾਲਾਂ ਨਹੀਂ ਕੱਢਦੇ, ਪਰ ਤੁਹਾਨੂੰ ਉੱਥੇ ਬਿਠਾਵਾਂਗੇ ਬਾਈ ਜੇ ਹੁਣ ਪਿੰਡਾਂ 'ਚ ਵੜੇ। ਇਸ ਕਰਕੇ ਸੋਚ ਕੇ ਪਿੰਡਾਂ 'ਚ ਆਇਓ। ਪੰਜਾਬ ਸਰਕਾਰ ਨੂੰ ਇੱਥੋਂ ਚੇਤਾਵਨੀ ਹੈ ਆਪਦੇ ਡੀਜੀਪੀ ਨੂੰ ਵੀ ਸਮਝਾ ਲਵੇ ਕਿ ਉਹ ਸਿੱਟਾਂ ਸਟਾਈਆਂ ਬਣਾ ਕੇ ਜਿਹੜੇ ਆ 307 ਦੇ ਪਰਚੇ ਜੇ ਬਣਾਉਂਦਾ ਫਿਰਦਾ, ਇਹ ਬੰਦ ਕਰੇ। ਇਹ ਚੱਲਣੀ ਨਹੀਂ ਸਾਡੇ ਨਾਲ। ਪੰਜਾਬ ਆ ਜਿਹੜਾ ਜਾਗਿਆ ਹੋਇਆ ਸੂਬਾ, ਇੱਥੋਂ ਦੇ ਲੋਕ ਸੁੱਤੇ ਨਹੀਂ ਪਏ। ਤੁਸੀਂ ਇਤਿਹਾਸ ਨੂੰ ਮਾੜਾ ਮੋਟਾ ਹੱਥ ਮਾਰ ਲਓ, ਪੜ੍ਹ ਲਓ, ਵੇਖ ਲਓ ਇੱਥੇ ਜ਼ਬਰ ਦਾ ਟਾਕਰਾ ਕਿਵੇਂ ਕੀਤਾ ਜਾਂਦਾ। ਇਹ ਗੱਲ ਬਈ 307 ਦੀ ਵੱਡੀ ਨਹੀਂ, ਤੁਸੀਂ ਕਿਸਾਨ ਲਹਿਰ ਦੀ ਪੱਗ ਨੂੰ ਹੱਥ ਪਾਇਆ, ਗੱਲ ਇਹ ਵੱਡੀ ਆ। ਇਹ ਤੋਂ ਅਸੀਂ ਤੁਹਾਨੂੰ ਪਿੱਛੇ ਹਟਾ ਕੇ ਦਿਖਾਵਾਂਗੇ, ਹਰ ਹਾਲਤ 'ਚ ਇਹ ਪਰਚਾ ਰੱਦ ਕਰਾਵਾਂਗੇ। ਔਰ ਮਾਰਚ ਦੇ ਮਹੀਨੇ 'ਚ ਤਿਆਰ ਰਹੋ, ਮਾਰਚ ਦੇ ਮਹੀਨੇ ਦੇ ਵਿੱਚ ਜਾਂ ਫਿਰ ਪਰਚਾ ਰੱਦ ਹੋ ਜਾਂ ਫਿਰ ਸਾਰਿਆਂ ਦਾ ਹੀ ਦਰਜ ਹੋ ਜੂ। ਕੋਈ ਨਹੀਂ, ਫਿਰ ਸਾਰਿਆਂ ਨੂੰ ਸੱਦ ਲਿਓ ਅੰਦਰ, ਫੈਸਲਾ ਕਰੋ, ਐਕਸ਼ਨ ਲਵਾਂਗੇ। ਔਰ ਇੱਥੇ ਜਿੰਨੇ ਵੀ ਪਹੁੰਚੇ ਸਾਰਿਆਂ ਨੂੰ ਕਹਿੰਦੇ ਆ, ਤਿਆਰ ਰਹੋ, ਫਿਰ ਬਲਦੇਵ ਜੀ ਦੇ ਨਾਲ 150 ਬੰਦਾ ਨਹੀਂ ਆਪਾਂ ਭੇਜਣਾ, 1.5 ਲੱਖ ਭੇਜਾਂਗੇ। ਤੇ ਸਾਨੂੰ ਸੱਚੀ ਕਹਿੰਦੇ ਆ, ਕੋਈ ਅਫਸੋਸ ਨਹੀਂ ਮੋਦੀ ਮੁੜ ਗਿਆ। ਸਾਰਾ ਪੰਜਾਬ ਚਾਹੁੰਦਾ ਸੀ ਵੀ ਮੋਦੀ ਮੁੜ ਜੇ, ਮੁੜ ਜੇ। ਉਹ ਸਾਰੇ ਪੰਜਾਬ ਦੀ ਇੱਛਾ ਸੀ, ਤਾਂ ਹੀ ਨਹੀਂ ਆਏ ਉੱਥੇ, ਤਾਂ ਹੀ 700 ਕੁਰਸੀਆਂ ਤੇ ਬੰਦੇ ਬੈਠੇ ਸੀ ਤੇ 70,000 ਕੁਰਸੀ ਤੁਹਾਡੀ ਖਾਲੀ ਸੀ। ਉਹ ਸਾਰਾ ਪੰਜਾਬ ਹੀ ਚਾਹੁੰਦਾ ਸੀ ਕਿ ਮੋਦੀ ਮੁੜ ਜੇ, ਤੇ ਫਿਰ ਉਹ ਮੁੜ ਗਿਆ ਭਾਈ। ਅਸੀਂ ਕੀ ਕਰੀਏ? ਜੇ ਤੂੰ ਆਪਦੇ ਪਾਪ ਕੀਤੇ ਆ, ਉਹ ਪਾਪਾਂ ਦਾ ਤੈਨੂੰ ਫਲ ਮਿਲ ਗਿਆ। ਜੇ ਤੂੰ ਚੰਗੇ ਕੰਮ ਕੀਤੇ ਹੁੰਦੇ, ਸਾਡੇ 734 ਸ਼ਹੀਦ ਹੋਏ ਆ ਦਿੱਲੀ 'ਚ ਤੇ 42 ਹੋ ਗਏ ਸ਼ੰਭੂ ਖਨੌਰੀ ਮੋਰਚਿਆਂ 'ਚ। ਇੱਕ ਵੀ ਪਰਚਾ ਕਰਿਆ ਤਾਂ ਦਿਖਾ ਦੇ ਭਗਵੰਤ ਮਾਨ। ਇੱਕ ਵੀ ਪਰਚਾ ਕੀਤਾ ਆਮ ਆਦਮੀ ਪਾਰਟੀ ਨੇ ਦਿੱਲੀ 'ਚ, ਇੱਕ ਵੀ ਪਰਚਾ ਕੀਤਾ ਹਰਿਆਣੇ ਦੀ ਸਰਕਾਰ ਨੇ, ਤਾਂ ਦੱਸ ਦਿਓ। ਸਾਡੇ ਕਿਸਾਨ ਨੇ ਇਹ ਲਿਖ ਕੇ ਪਰਚਾ ਖੁਦਕੁਸ਼ੀ ਕੀਤੀ ਕਿ ਮੈਂ ਸਰਕਾਰਾਂ ਨੂੰ ਜ਼ਿੰਮੇਵਾਰ ਸਮਝਦਾ, ਕੋਈ ਪਰਚਾ ਨਹੀਂ ਹੋਇਆ। ਸਾਡੇ ਕਿਸਾਨ ਨੇ ਕੈਮਰੇ ਦੇ ਉੱਤੇ ਬੋਲ ਕੇ ਕਿਹਾ ਕਿ ਮੈਥੋਂ ਹਾਲਤ ਨਹੀਂ ਦੇਖੀ ਜਾਂਦੀ ਮੋਰਚਿਆਂ ਦੀ, ਮੈਂ ਇਸ ਕਰਕੇ ਖੁਦਕੁਸ਼ੀ ਕਰਦਾ, ਕੋਈ ਪਰਚਾ ਨਹੀਂ ਹੋਇਆ। ਸ਼ਰਮ ਕਰ ਲੈ ਭਗਵੰਤ ਮਾਨ ਸਰਕਾਰ, ਨਹੀਂ ਤਾਂ ਇੱਥੋਂ ਬਾਦਲਾਂ ਦਾ ਬਿਸਤਰਾ ਗੋਲ ਹੋ ਗਿਆ, ਹਲੇ ਤਾਂ ਹੀ ਨਹੀਂ ਉਹਨਾਂ ਤੋਂ ਇਕੱਠਾ ਸਾਂਭਿਆ ਗਿਆ ਵਾ। ਉਹ ਇੱਥੋਂ ਕਾਂਗਰਸ ਦਾ ਬਿਸਤਰਾ ਗੋਲ ਕੀਤਾ ਲੋਕਾਂ ਨੇ, ਤੇ ਇੱਥੋਂ ਬਈ ਤੇਰਾ ਵੀ ਹੋ ਜੂ ਗੋਲ। ਤੂੰ ਕੋਈ ਐਸੀ ਚੀਜ਼ ਹੈਗਾ ਜਿਹਨੂੰ ਲੋਕ ਸਬਕ ਨਾ ਸਿਖਾ ਸਕਣ। ਸੋ ਅੱਜ ਅਸੀਂ ਚੇਤਾਵਨੀ ਦੇਣ ਆਏ ਸੀ, ਅਸੀਂ ਚੇਤਾਵਨੀ ਦੇ ਚੱਲੇ ਆ। ਤਾਂ ਹੁਣ ਅੱਗੇ ਸਰਕਾਰ ਦੀ ਮਰਜ਼ੀ ਆ, ਭਗਵੰਤ ਮਾਨ ਦੀ ਮਰਜ਼ੀ ਆ ਕਿ ਉਹਨੇ ਸਾਨੂੰ ਆਪਦੇ ਨਾਲ ਉਲਝਾਉਣਾ ਕਿ ਨਹੀਂ ਉਲਝਾਉਣਾ, ਉਹ ਵੇਖ ਲਵੇ। ਜੇ ਅਸੀਂ ਐਡੀ ਵੱਡੀ ਜਿਹੜੀ ਮੋਦੀ ਹਕੂਮਤ ਆ, ਜਿਹੜੀ ਬਾਹਰਲੇ ਸੂਬਿਆਂ 'ਚ ਕਹਿੰਦੀ ਸੀ ਮੋਦੀ ਹੈ ਤਾਂ ਮੁਮਕਿਨ ਹੈ, ਉਹਦਾ ਅਸੀਂ ਨਾਮੁਮਕਿਨ ਕਰਾਤਾ ਸੀ। ਭਾਈ ਤੂੰ ਕਿਹੜੇ ਬਾਗ ਦੀ ਮੂਲੀ ਆ, ਤੇਰਾ ਵੀ ਕਰਾ ਦਾਂਗੇ। ਹੋਰ ਕੋਈ ਭੁਲੇਖਾ ਨਾ ਰੱਖੀਂ। ਇੱਥੋਂ ਅਸੀਂ ਅੱਜ ਚੇਤਾਵਨੀ ਦੇ ਕੇ ਜਾ ਰਹੇ ਹਾਂ ਤੈਨੂੰ ਕਿ ਪਰਚਾ ਰੱਦ ਕਰਾਵਾਂਗੇ। ਇੱਕ ਮਹੀਨੇ ਦਾ ਸਮਾਂ ਦਿੱਤਾ, ਜੇ ਇੱਕ ਮਹੀਨੇ ਦੇ ਅੰਦਰ ਅੰਦਰ ਤੁਸੀਂ ਰੱਦ ਨਹੀਂ ਕਰਦੇ ਤਾਂ ਫਿਰ ਅਗਲੇ ਐਕਸ਼ਨ ਲਈ ਤਿਆਰ ਰਹੋ। ਜਿੰਨੀ ਇੱਥੇ ਜਨਤਾ ਪਹੁੰਚੀ ਆ, ਆਗੂ ਸਾਹਿਬਾਨ ਪਹੁੰਚੇ ਆ, ਸਾਰਿਆਂ ਨੂੰ ਕਹਿੰਦੇ ਆ ਕਿ ਸਾਡਾ ਸਹਿਯੋਗ ਦਿਓ, ਸਾਰੇ ਆਪਾਂ ਇਕੱਠੇ ਹੋ ਕੇ ਲੜੀਏ। ਜਿੰਨੇ ਭਰਾ ਇੱਥੇ ਲੰਗਰ ਲੈ ਕੇ ਆਏ, ਜਿੰਨੇ ਇੱਥੇ ਸਾਡੇ ਮੀਡੀਆ ਵਾਲੇ ਵੀਰ ਆਏ, ਜਿੰਨੇ ਵਲੰਟੀਅਰਾਂ ਨੇ ਲੋਕਾਂ ਦੀ ਸੇਵਾ ਕੀਤੀ, ਸਾਰਿਆਂ ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਇੱਕ ਗੱਲ ਸੁਣ ਲੈਣੇ ਮੇਰੇ ਵੀ ਜਾਂਦੇ ਜਾਂਦੇ। ਇੱਕ ਤਾਂ ਭਾਈ ਸਾਡੇ ਤੋਂ ਫਰਕ ਰਹਿ ਗਿਆ, ਰਿਕਸ਼ਾ ਯੂਨੀਅਨ ਵਾਲੇ ਮੋਗੇ ਵਾਲੇ, ਆਟੋ ਰਿਕਸ਼ਾ ਯੂਨੀਅਨ, ਉਹ ਵਿਚਾਰੇ ਸਾਰੇ ਆਏ ਆ, ਬਹੁਤ ਵੱਡੇ ਪੱਧਰ ਤੇ ਸਹਿਯੋਗ ਦਿੱਤਾ। ਅਸੀਂ ਉਹਨਾਂ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਤੇ ਉਹਨਾਂ ਤੋਂ ਮਾਫੀ ਵੀ ਚਾਹੁੰਦੇ ਹਾਂ।
ਆਈਟੀਸੀ ਮਜ਼ਦੂਰ ਯੂਨੀਅਨ ਕਪੂਰਥਲਾ।
ਆਈਟੀਸੀ ਮਜ਼ਦੂਰ ਯੂਨੀਅਨ ਕਪੂਰਥਲਾ, ਉਹ ਬੇਲੀਆਂ ਨੇ ਵੀ ਡਟ ਕੇ ਸਾਡਾ ਸਾਥ ਦਿੱਤਾ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਅਸੀਂ। ਆਹ ਪੇਪਰ ਬਾਈ ਜ਼ਰੂਰ ਲੈ ਕੇ ਜਾਇਆ ਜੇ। ਇਹ ਤਾਂ ਕਹਿ ਰਹੇ ਆ ਵੀ ਇਹਦੇ ਤੇ ਐਮਐਸਪੀ ਕੀ ਬਲਾ ਵਾ, C2+FL ਕੀ ਬਲਾ ਵਾ, ਇਹ ਤੇ ਬੜਾ ਸੌਖੇ ਸ਼ਬਦਾਂ 'ਚ ਲਿਖਿਆ ਜਿਹੜਾ ਆਪਾਂ ਨੂੰ ਸਮਝ ਆ ਜਾਊਗਾ। ਲੰਗਰ ਪਾਣੀ ਛਕ ਕੇ ਜਾਇਆ ਜੇ ਤੇ।